ਕੋਈ 6 ਵਜੇ ਦੀ ਗੱਲ ਆ ਜੋ ਨਜ਼ਰ ਆਇਆ ਤੇ 6 ਵਜੇ ਮੈਨੂੰ ਫੋਨ ਆਇਆ ਹਰਨੇਕ ਭਾਈ ਦਾ ਉਹਨਾਂ ਦੀ ਉਹਨਾਂ ਨੂੰ ਪਤਾ ਲੱਗਾ ਤੇ ਅਸੀਂ ਇੱਥੇ ਆ ਗਏ ਹੁਣੇ ਪਤਾ ਨਹੀਂ ਇਹ ਕਿਹੜੀ ਰੇਡ ਆ ਇਮਕੰਟੈਕਸ ਦੀ ਆ ਇਨਫੋਰਸਮੈਂਟ ਦੀ ਆ ਵਿਜੀਲੈਂਸ ਦੀ ਆ ਉੱਥੇ ਬਾਹਰ ਪੁੱਛਿਆ ਮੈਂ ਦੋ ਕਿੰਨ ਦਾ ਜੈਂਟਸ ਆਏ ਸਨ ਮੈਂ ਕਿਹਾ ਯਾਰ ਕਿੱਥੋਂ ਆਏ ਹੋ ਉਹ ਕਹਿੰਦਾ ਜੀ ਇਮਕੰਟੈਕਸ ਦੀ ਰੇਡ ਆ ਉਹਨੂੰ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ ਇਹ ਰੱਬ ਹੀ ਜਾਣਦਾ ਲੇਕਿਨ ਮੈਂ ਸੋਚਦਾ ਵੀ ਇਹ ਇਹ ਪੋਲਿਟਿਕਲੀ ਵੈਂਡਟਾ ਹੋਇਆ ਹੋ ਸ ਜੋ ਵੀ ਹੋਇਆ ਕੱਲ ਸੀਐਮ ਭਗਵੰਤ ਮਾਨ ਆਏ ਨੇ ਤੇ ਨਸ਼ਾ ਜਿਹੜਾ ਸੀਗਾ ਉਹ ਗਾਂਧੀ कॅम्प 'ਚ ਬਹੁਤ ਵਿਕਦਾ ਹੈ। ਉੱਥੇ ਜਿੰਨੇ ਵੀ ਸੀਆਈਡੀ ਵਾਲਿਆਂ ਨੇ ਜਾਂ ਦੂਜੀ ਟੀਮ ਨੇ ਪੁੱਛਿਆ ਉਹ ਨਸ਼ਾ ਗਾਂਧੀ कॅम्प ਦੀ ਗੱਲ ਚੱਲਦੀ ਰਹੀ ਆ। ਉਹ ਚੱਲਦੀ ਰਹੀ ਆ ਵੀ ਮੌਜੂਦਾ ਸਰਕਾਰ ਦੇ ਬੰਦੇ ਹੀ ਨਸ਼ਾ ਵੇਚਦੇ ਆ। ਔਰ ਇਹ ਸਾਰੀ ਗੱਲ ਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਸਾਡੇ ਤੇ ਰੇਡ ਕੀਤੀ ਗਈ ਆ ਵੀ ਕਹਿੰਦਾ ਕਸੂਰ ਇਹਨਾਂ ਦਾ ਜੀ ਉਹ ਕਹਿੰਦੇ ਜੀ ਸ਼ਰਾਬ ਵੀ ਵਿਗੜ ਇਹਨਾਂ ਦੀ ਉੱਥੇ ਜਿਹੜੀ ਆ ਸ਼ਰਾਬ ਕਾਂਗਰਸੀ ਜਿਹੜੇ ਸ਼ਰਾਬ ਪੀ ਆਉਂਦੇ ਆ। ਅਸੀਂ ਤੇ ਕਿਸੇ ਨਾ ਵੇ ਤੱਕ ਕਿਸੇ ਜਾ ਤੱਕ ਨਹੀਂ ਪਈ ਤੇ ਸ਼ਰਾਬ ਦੇ ਗੱਲੀ ਬੜੀ ਦੂਰ ਦੀ ਆ ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਲੋਕਾਂ ਦਾ ਜਿਹੜਾ ਮੂਡ ਆ ਉਹ ਕਾਂਗਰਸ ਦੇ ਰੁਝਾਨ ਨਹੀਂ ਉਹਦਾ ਬਸ ਬੁਖਲਾਗੀ ਦੀ ਹੈ ਸਰਕਾਰ ਕੱਲ ਸੀਐਮ ਸਾਹਿਬ ਆਏ ਹੀ ਮੈਨੂੰ ਲੱਗਦਾ ਡਾਵਨ ਡੋਲ ਹੋਈ ਇਸ ਕਰਕੇ ਅੱਜ ਉਹਨਾਂ ਨੇ ਆਪਣੀ ਤਾਕਤ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਦੇਖੋ ਜੀ ਮੈਨੂੰ ਜੋ ਨਜ਼ਰ ਆਇਆ ਵੀ ਇੱਕ ਤੇ ਜੰਤੀਪੁਰ ਵੀ ਕਹਿ ਰਹੇ ਹੋਈ ਆ ਤੇ ਪਾਖਰਪੁਰੇ ਵੀ ਇੱਕ ਹੋਈ ਆ ਤੇ ਇੱਕ ਇਹਨਾਂ ਦੀ ਹੋਈ ਹੈ ਬਟ ਕਿਸੇ ਨਾਲ ਮੁਲਾਕਾਤ ਨਹੀਂ ਹੋਈ ਨਾ ਇਹਨਾਂ ਨੇ ਕਿਸੇ ਨੂੰ ਅੰਦਰ ਜਾਣ ਦਿੱਤਾ ਤੇ ਨਾ ਕੋਈ ਬਾਹਰ ਆਇਆ ਜੀ ਕਿਹਦੇ ਦਾ ਰੇਡ ਹੋਇਆ ਕੀ ਲੱਗਦਾ ਕਿ ਰੇਡ ਹੈ ਜੀ ਇਸ ਬਾਰੇ ਤੇ ਕੋਈ ਨਹੀਂ ਆ ਰੇਡ ਤੇ ਹੋਈ ਹੈ ਮੇਰ ਸਾਹਿਬ ਦੇ ਘਰ ਪਰ ਇਸ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਹੈਗਾ ਕਿ ਕਿੰਨੇ ਕੀਤੀ ਹੈ ਜੀ ਇਨਕਮ ਟੈਕਸ ਨੇ ਕੀਤੀ ਵਿਜੀਲੈਂਸ ਨੇ ਕੀਤੀ ਜੀਡੀ ਨੇ ਕੀਤੀ ਕਿਉਂਕਿ ਨਾ ਕੋਈ ਅੰਦਰ ਗਿਆ ਨਾ ਕੋਈ ਬਾਹਰ ਆਇਆ ਇਹ ਤੇ ਮੇਰ ਸਾਹਿਬ ਆਉਣਗੇ ਸਾਨੂੰ ਤੇ ਮੈਸੇਜ ਲੱਗਾ ਕਿ ਮਤਲਬ ਰੇਡ ਹੋਈ ਆ ਅਸੀਂ ਸਾਰੇ ਜਿੰਨੇ ਵੀ ਕਾਉਂਸਲਰ ਨੇ ਉਹ ਸਾਰੇ ਇਕੱਠੇ ਹੋਏ ਆ ਤੇ ਸਰਕਾਰ ਨਜਾਇਜ਼ ਧੱਕੇਸ਼ਾਹੀ ਕਰ ਰਹੀ ਹੈ ਉਹਦੇ ਖਿਲਾਫ ਤੇ ਅਸੀਂ ਵਿਰੋਧ ਚੁੱਕਾਂਗੇ